ਜੀ, ਕਿਆ ਨਾਮ ਹੈ ਜੀ ਤੁਹਾਡਾ?
ਸੁਖਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਕੰਧਾਲਾ ਜੱਟਾਂ, ਜ਼ਿਲ੍ਹਾ ਹੁਸਿਆਰਪੁਰ।
ਥਾਣਾ ਕਿਹੜਾ ਲੱਗਦਾ ਜੀ?
ਟਾਂਡਾ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਟਾਂਡਾ ਪੁਲਿਸ ਦੇ ਖਿਲਾਫ ਵਿਰੁੱਧ, ਕੀ ਕਾਰਨ ਹੋ ਗਿਆ ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਨੌਬਤ ਆਈ ਹੈ?
ਸਰ, ਮੇਰਾ ਮਤਲਬ ਜਿੱਦਾਂ ਘਰ ਵਾਲੇ ਨਾਲ ਡਿਸਪਿਊਟ ਚੱਲਦਾ ਸੀਗਾ, ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ, ਗੁੰਡੇ ਲਿਆ ਕੇ ਮਾਰ ਕਟਾਈ ਵੀ ਕਰਦਾ, ਘਰ ਦੀ ਭੰਨ ਤੋੜ ਕਰਦਾ। ਜਦੋਂ ਵੀ ਮੈਂ ਐਪਲੀਕੇਸ਼ਨ ਕਿਸੇ ਉੱਚ ਅਧਿਕਾਰੀ ਤੋਂ ਦਿੰਦੀ ਜਾਂ ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਤੋਂ, ਲੇਕਿਨ ਇਹ ਥੱਲੇ ਵਾਲੇ ਦਬਾਅ ਰੱਖਦੇ ਆ, ਮੰਨ ਲਓ ਅੱਗੇ ਮੇਰੀ ਐਪਲੀਕੇਸ਼ਨ ਦੀ ਕੋਈ ਸੁਣਾਈ ਨਹੀਂ ਕਰਦੇ। ਮੰਨ ਲਓ ਚਾਰ ਪੰਜ ਐਪਲੀਕੇਸ਼ਨਾਂ ਮੈਂ ਇਹਨਾਂ ਨੂੰ ਦੇ ਚੁੱਕੀ ਹਾਂ। ਉਹ ਇਹ ਗੱਲ ਹੀ ਕਹਿ ਰਹੇ, ਫੌਜੀ ਸਾਹਿਬ ਆਓ ਬੈਠੋ, ਤੁਸੀਂ ਚਾਹ ਪੀਓ। ਉਸ ਤੋਂ ਬਾਅਦ ਵਿੱਚ ਮੈਂ ਜਾਂਦੀ ਹਾਂ, ਤੂੰ ਮੈਡਮ ਜਿੱਥੇ ਮਰਜ਼ੀ ਚੱਲ ਜਾ, ਅਸੀਂ ਤੇਰੀ ਸੁਣਵਾਈ ਨਹੀਂ ਕਰਨੀ। ਉਹਨੇ 1000 ਰੁਪਏ ਦੀ ਸਮੈਕ ਲੈਣੀ ਆ, 10,000 ਰੁਪਏ ਨੇ ਕਿਸੇ ਬੰਦੇ ਮਾਰਨੇ, ਤੈਨੂੰ ਉਹਨੇ ਖਤਮ ਕਰ ਦੇਣਾ, ਤਾਂ ਫੌਜੀ ਨੂੰ ਘਰ ਵੜ ਲਾ। ਜੋ ਕਿ ਮੈਨੂੰ ਪੁਲਿਸ ਪ੍ਰੋਟੈਕਸ਼ਨ ਖੁਦ ਘਰ ਛੱਡ ਕੇ ਗਈ ਆ। ਮੈਂ ਹਾਂਜੀ, ਇਹ ਪੁਲਿਸ ਵਾਲੇ ਕਹਿ ਰਹੇ ਆ।
ਪੁਲਿਸ ਵਾਲੇ ਬਿਆਨ ਦਿੰਦੇ ਆ?
ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਇਹਨੇ ਸੈਕੰਡ ਮੈਰਿਜ ਕਰਵਾ ਰੱਖੀ ਆ ਦੂਸਰੀ, ਉਹ ਕਹਿੰਦੇ ਆਪਣੇ ਉਹ ਰਿਲੇਸ਼ਨ ਦੇ ਵਿੱਚ ਉਹ ਰਹਿ ਸਕਦਾ।
ਤੁਹਾਡਾ ਵਿਆਹ ਕਦੋਂ ਹੋਇਆ ਸੀ?
ਮੇਰਾ ਸੰਨ 14 ਫਰਵਰੀ 1988।
ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਆ ਮੇਰੇ।
ਠੀਕ ਹੈ, ਤੇ ਜਿਹੜਾ ਡਿਸਪਿਊਟ ਪੈਦਾ ਹੋਇਆ, ਵਿਵਾਦ ਪੈਦਾ ਹੋਇਆ, ਉਹਦੇ ਨਾਲ ਚੱਲ ਰਿਹਾ, ਕਦੋਂ ਤੋਂ ਚੱਲ ਰਿਹਾ ਗੁਰਦੇਵ ਸਿੰਘ ਨਾਲ?
ਉਹਦਾ ਨਾਲ ਮੇਰਾ 2009 ਤੋਂ ਚੱਲ ਰਿਹਾ। ਮੰਨ ਲਓ ਪਹਿਲਾਂ ਤਾਂ ਉਹ ਗੁੱਝਾ ਰਹਿੰਦਾ ਸੀ, ਫਿਰ ਉਹਨੇ ਮੈਰਿਜ ਦੂਸਰੀ ਕਰਵਾ ਕੇ ਉਹਨੇ ਘਰ ਦੇ ਵਿੱਚ ਵੀ, ਮੇਰੇ ਘਰ ਦੇ ਵਿੱਚ ਵੀ ਉਹਨੇ 4-5 ਸਾਲ ਜਨਾਨੀ ਰੱਖੀ ਆ। ਉਹਦੇ ਵੀ ਉਹਨੇ ਉੱਥੇ ਬੱਚਾ ਪੈਦਾ ਕੀਤੇ ਆ, ਜੋ ਚਰਨ ਕਮਲ ਹਸਪੀਟਲ ਦੇ ਕੋਲ ਮੇਰੇ ਕੋਲ ਇਹ ਬੱਚੇ ਦਾ ਜੋ ਹੈ, ਜੋ ਟੀਕਾਕਰਨ ਹੈ, ਇਹ ਹੈ। ਔਰ ਇਹ ਉਹਦਾ ਹਸਪੀਟਲ ਦਾ ਜਿਹੜੀ ਉਹ ਜਨਾਨੀ ਆ ਜੋ ਆਪਣਾ ਚੈੱਕਅਪ ਕਰਾਉਂਦੀ ਸੀ। ਜਦੋਂ ਮੈਨੂੰ ਪੁਲਿਸ ਪ੍ਰੋਟੈਕਸ਼ਨ ਘਰ ਛੱਡ ਗਏ, ਮੈਨੂੰ ਘਰ ਦੇ ਅੰਦਰੋਂ ਡਾਕੂਮੈਂਟ ਵਗੈਰਾ ਮਿਲੇ ਆ। ਔਰ ਇਹ ਜੋ ਦੂਸਰੀ ਮੈਰਿਜ ਕਰਵਾ
ਜਿਹੜੇ ਮਿਲੇ ਆ ਤੁਹਾਨੂੰ ਡਾਕੂਮੈਂਟਸ ਮਿਲੇ, ਇਹਦੇ ਚ ਨਿਵੇਕਲੀ ਚੀਜ਼ ਕੀ ਆ? ਆਧਾਰ ਕਾਰਡ ਤਾਂ ਕਿਸੇ ਦਾ ਵੀ ਬਣ ਸਕਦਾ।
ਆਧਾਰ ਕਾਰਡ ਉਹ ਦੇਖੋ, ਉਹਨੇ ਕੀ ਕੀਤਾ, ਫੋਟੋ ਉਸ ਲੇਡੀਜ਼ ਦੀ ਲਾ ਰੱਖੀ ਆ, ਨਾਮ ਮੇਰਾ ਹੈ, ਡੇਟ ਆਫ ਬਰਥ ਮੇਰੇ ਬੱਚੇ ਦੀ ਹੈ।
ਇਹ ਆਧਾਰ ਕਾਰਡ 'ਚ ਵੀ ਛੇੜਛਾੜ ਹੋਈ ਆ?
ਹਾਂਜੀ, ਪੂਰੀ ਹੋ ਰੱਖੀ ਆ।
ਅੱਛਾ, ਆਧਾਰ ਕਾਰਡ ਤੁਹਾਡਾ ਵਾ?
ਨਾਮ ਮੇਰਾ ਹੈ, ਫੋਟੋ ਦੂਸਰੀ ਲੇਡੀ ਦੀ ਆ, ਡੇਟ ਆਫ ਬਰਥ ਜੋ ਮੇਰੇ ਬੱਚੇ ਦੀ 90 ਦੀ ਡੇਟ ਆਫ ਬਰਥ ਆ, ਜੋ ਇਹਦੇ ਉੱਪਰ ਮੈਂਸ਼ਨ ਕੀਤੀ ਗਈ ਆ।
ਤੇ ਕਾਰਨ ਕੀ ਹੈ ਜੀ ਕਿ 1988 ਨੂੰ ਵਿਆਹ ਹੁੰਦਾ, 2009 ਤੋਂ ਵਿਵਾਦ ਸ਼ੁਰੂ ਹੋ ਜਾਂਦੇ, ਕਿਹਨਾਂ ਕਾਰਨਾਂ ਕਰਕੇ ਵਿਵਾਦ?
ਕਾਰਨ ਉਹ ਗਲਤ ਰਿਲੇਸ਼ਨਾਂ ਦੇ ਵਿੱਚ ਬਾਹਰ ਰਹਿੰਦਾ ਰਿਹਾ, ਮਾਰ ਕਟਾਈ ਬਹੁਤ ਕਰਦਾ ਸੀ। ਜਦੋਂ ਮੇਰੇ ਬੱਚੇ ਬੜੇ ਹੋਏ, ਉਹ ਮੰਨ ਲਓ ਇਸ ਚੀਜ਼ ਨੂੰ ਉਠਾਉਂਦੇ ਸੀ, ਉਹ ਹਟਦਾ ਨਹੀਂ ਸੀ। ਸਾਨੂੰ ਕਹਿੰਦਾ ਮੈਂ ਤੁਹਾਨੂੰ ਤਿੰਨਾਂ ਨੂੰ ਨਹੀਂ ਰਹਿ, ਹੁਣ ਵੀ ਉਹ ਖਤਮ ਕਰਨੇ ਦੇ ਉੱਪਰ ਆਇਆ।
ਕਾਰੋਬਾਰ ਕੀ ਕਰਦੇ ਜੀ?
ਉਹ ਗ੍ਰਿਫ ਦੇ ਵਿੱਚ ਨੌਕਰੀ ਕਰਦਾ। ਹੁਣ ਉਹ ਸਨ ਮੇਰੇ ਖਿਆਲ 2 ਸਾਲ ਹੋ ਗਏ, ਉਹ ਰਿਟਾਇਰ ਹੋ ਕੇ ਆ ਗਿਆ।
ਤੇ ਹੁਣ ਤੁਹਾਡਾ ਕੇਸ ਕਿੱਥੇ ਹੈ ਜੀ? ਕਿਹੜੀ ਜਗ੍ਹਾ?
ਮੇਰਾ ਦਸੂਏ ਵੀ ਚੱਲਦਾ ਹੈ, ਚੰਡੀਗੜ੍ਹ ਵੀ ਹੈ, ਖਰਚੇ ਵਾਸਤੇ ਹੈ, ਖਰਚਾ ਵੀ ਨਹੀਂ ਦੇ ਰਿਹਾ।
ਨਹੀਂ, ਜਿਹੜੀ ਪੁਲਿਸ ਕੇਸ ਦੀ ਮੈਂ ਗੱਲ ਕਰ ਰਿਹਾ, ਪੁਲਿਸ।
ਪੁਲਿਸ ਕੇ ਕੰਪਲੇਂਟ ਮੇਰੀ ਜਿੱਦਾਂ ਇੱਥੇ ਐਸਐਸਪੀ ਸਾਹਿਬ ਦੇ ਵੀ ਆ, ਉੱਥੇ ਟਾਂਡੇ ਥਾਣੇ ਵੀ ਪਈ, ਮੈਨੂੰ ਨਹੀਂ ਪਤਾ ਐਪਲੀਕੇਸ਼ਨ, ਮੰਨ ਲਓ ਖੁਦ ਮੈਡਮ ਦਾ ਮੈਨੂੰ ਸੌਰੀ ਨਾਂ ਨਹੀਂ ਪਤਾ, ਉਹ ਖੁਦ ਘਰ ਮੌਕਾ ਵੀ ਦੇਖਣ ਆਏ ਆ। ਮੌਕਾ ਦੇਖਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੁਹਾਨੂੰ ਘਰੋਂ ਕਦੋਂ ਕੱਢਿਆ ਸੀ?
ਸਨ 2009 ਚ।
ਤੁਹਾਨੂੰ ਘਰੋਂ ਕੱਢਤਾ ਸੀ ਉਦੋਂ?
ਹਾਂਜੀ, ਸਾਨੂੰ ਘਰੋਂ।
ਪੁਲਿਸ, ਤੁਸੀਂ ਅਦਾਲਤਾਂ ਦੇ ਹੁਕਮਾਂ ਤੋਂ ਬਾਅਦ ਘਰ ਚ ਆਏ ਸੀ ਤਾਂ ਉਹ ਕਦੋਂ ਆਏ ਸੀਗੇ?
ਅਸੀਂ ਮਤਲਬ 11 ਚ ਮੈਨੂੰ ਆਰਡਰ ਹੋਇਆ, ਇਸ ਤੋਂ ਬਾਅਦ ਇਹਨੇ ਅਪੀਲ ਪਾਈ, ਅਪੀਲ ਖਾਰਜ ਹੋ ਗਈ ਆ। ਸ਼ਾਇਦ 14 ਜਾਂ 15, ਮੈਨੂੰ ਥੋੜਾ ਕਰੈਕਟ ਨਹੀਂ।
ਤਕਰੀਬਨ 10 ਕੁ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ, ਤੇ ਪੁਲਿਸ ਕੀ ਕਹਿੰਦੀ ਹੈ ਜਦੋਂ ਤੁਸੀਂ ਪੁਲਿਸ ਕੋਲ ਜਾਂਦੇ ਹੋ? ਤੁਸੀਂ ਟਾਂਡਾ ਪੁਲਿਸ ਤੇ ਵੀ ਤੁਸੀਂ ਦੋਸ਼ ਲਾ ਰਹੇ ਹੋ, ਕੋਈ ਕਾਰਵਾਈ ਨਹੀਂ ਕਰਦੇ। ਤਾਂ ਕੀ ਕਹਿੰਦੀ ਹੈ ਪੁਲਿਸ?
ਨਹੀਂ ਕਰਦੇ। ਉਹ ਇਹ ਗੱਲ ਕਹਿ ਰਹੇ ਆ ਵੀ ਇਹ ਗੁਰਦੇਵ ਸਿੰਘ ਦਾ ਘਰ ਆ, ਤੂੰ ਇਹਨੂੰ ਰੱਖ, ਤੂੰ ਇਸ ਦੇ ਨਾਲ ਰਹਿ, ਮੈਂ ਉਸ ਦੇ ਨਾਲ ਨਹੀਂ, ਕਿ ਉਹਨੇ ਸੈਕੰਡ ਮੈਰਿਜ ਕਰਵਾ ਰੱਖੀ ਆ, ਮੈਂ ਉਸ ਬੰਦੇ ਦੇ ਨਾਲ ਨਹੀਂ ਰਹਿ ਸਕਦੀ।
ਤੁਹਾਨੂੰ ਤਲਾਕ ਨਹੀਂ ਤਲਾਕ?
ਨਹੀਂ, ਮੇਰਾ ਤਲਾਕ ਨਹੀਂ ਹੋਇਆ।
ਤੁਸੀਂ ਇਸ ਟਾਈਮ ਕਿਸ ਘਰ 'ਚ ਰਹਿ ਰਹੇ ਹੋ?
ਮੈਂ ਆਪਣੇ ਜਿਸ ਤੇ ਮੈਨੂੰ ਪੁਲਿਸ ਪ੍ਰੋਟੈਕਸ਼ਨ ਛੱਡ ਕੇ ਜਿਸ ਘਰ ਚੋਂ ਇਹਨੇ ਸਾਨੂੰ ਬਾਹਰ ਕੱਢਿਆ ਸੀ।
ਪਰ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਾਉਣਾ ਤਾਂ ਕਾਨੂੰਨੀ ਅਪਰਾਧ ਹੈ ਜੀ।
ਉਹਦੇ ਉੱਤੇ ਬੱਚੇ ਹੀ ਪੈਦਾ ਕੀਤੇ ਆ। ਜੋ ਪੁਲਿਸ ਨੂੰ ਇਹ ਗੱਲ ਕਹਿਨੀ ਆ ਤਾਂ ਇਹ ਗੱਲ ਕਹਿੰਦੇ ਆ ਵੀ ਉਹ ਰਿਲੇਸ਼ਨ ਦੇ ਵਿੱਚ ਰਹਿ ਸਕਦਾ, ਉਹ ਰੱਖ ਸਕਦਾ।
ਤੁਹਾਨੂੰ ਪੂਰਾ ਭਰੋਸਾ ਕਿ ਵਿਆਹ ਕਰਵਾਇਆ ਹੋਇਆ?
ਪੂਰਾ ਮੈਨੂੰ ਖੁਦ ਕਿਹਾ, ਹਾਂਜੀ, ਵੀ ਉਸ ਹੁਣ ਉਹ ਲੇਡੀਜ਼, ਮੈਨੂੰ ਨਹੀਂ ਪਤਾ ਕਿਸੇ ਦੀ ਉਹ ਚਾਲ ਹੈ ਜਾਂ ਕੀ ਚੱਕਰ ਹੈ, ਭਈ ਉਹ ਮੈਨੂੰ ਫੋਨ ਕਰ ਰਹੀ ਆ ਵੀ ਇਹਨੇ ਮੈਨੂੰ ਛੱਡ ਦਿੱਤਾ ਆ, ਮੇਰੇ ਬੱਚੇ ਵੇਚ ਦਿੱਤੇ ਆ। ਕੀ ਕਰੈਕਟ ਆ ਨਹੀਂ ਆ, ਮੈਨੂੰ ਇਹਦੇ ਬਾਰੇ ਨਹੀਂ, ਉਹ ਮੈਨੂੰ ਫੋਨ ਕਰਦੀ ਆ।
ਅੱਛਾ, ਪੁਲਿਸ ਕੀ ਕਹਿੰਦੀ? ਪੁਲਿਸ ਦਾ ਕੀ ਰਵੱਈਆ ਜਦੋਂ ਜਾਂਦੇ ਪੁਲਿਸ ਕੋਲ?
ਬਹੁਤ ਗਲਤ ਰਵੱਈਆ ਹੈ।
ਕੀ ਕਹਿੰਦੇ ਆ?
ਮੇਰੇ ਲਈ ਤਾਂ ਉਹ ਬਿਲਕੁਲ ਨਹੀਂ ਸੁਣਦੇ। ਉਹ ਕਹਿੰਦੇ ਉਹਨੇ ਗੁਰਦੇਵ ਸਿੰਘ ਨੇ 1000 ਦੀ ਸਮੈਕ ਲੈਣੀ ਆ, 10,000 ਰੁਪਏ ਨੂੰ ਬੰਦਾ ਮਾਰਨੇ ਦਾ ਦੇਣਾ ਆ, ਤੈਨੂੰ ਬੀਬੀ ਉਹਨੇ ਖਤਮ ਕਰ ਦੇਣਾ ਤੂੰ।
ਕੌਣ ਕਹਿੰਦਾ ਇਹ ਗੱਲ?
ਇਹ ਮੰਨ ਲਓ ਡੀਐਸਪੀ ਦਵਿੰਦਰ ਸਿੰਘ ਬਾਜਵਾ।
ਦਵਿੰਦਰ ਬਾਜਵਾ ਟਾਂਡੇ ਦਾ ਡੀਐਸਪੀ ਕਹਿੰਦਾ ਤੁਹਾਨੂੰ ਇਹ ਗੱਲਾਂ?
ਡੀਐਸਪੀ, ਹਾਂਜੀ।
ਤੁਸੀਂ ਕਿਸੇ ਵੱਡੇ ਅਫਸਰ ਨੂੰ ਦੱਸੀਆਂ ਇਹ ਗੱਲਾਂ? ਕੱਲ ਤੁਸੀਂ ਐਸਪੀ ਨੂੰ ਵੀ ਮਿਲ ਕੇ ਆਏ ਹੋ।
ਮੈਂ ਐਪਲੀਕੇਸ਼ਨ ਇੱਕ, ਉਸ ਤੋਂ ਬਾਅਦ ਮੈਂ ਚੌਂਕੀ ਇੰਚਾਰਜ ਦੇ ਵੀ ਖਿਲਾਫ ਡੀਆਈਜੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਆ, ਮੇਰੇ ਬਿਆਨ ਲੈ ਲਏ ਆ, ਸਭ ਕੁਝ ਉਹਨਾਂ ਨੇ ਕਰ ਲਿਆ, ਉੱਤੇ ਵੀ ਉਹਨੇ ਕੋਈ ਕਾਰਵਾਈ ਨਹੀਂ ਕੀਤੀ।
ਚੌਂਕੀ ਇੰਚਾਰਜ ਦੇ ਖਿਲਾਫ ਕਾਹਨੂੰ ਕਹਿ ਦੂ?
ਉਹ ਵੀ ਇਹ ਗੱਲ ਕਹਿ ਰਿਹਾ ਵੀ ਇਹਨੂੰ ਇਸ ਤੋਂ ਘਰ ਬਾਹਰ ਅਸੀਂ ਮੰਨ ਲਓ ਤੇਰੀ ਸੁਣਵਾਈ ਅਸੀਂ ਨਹੀਂ ਕਿਤੇ ਨਹੀਂ ਕਰਨੀ, ਉਹਦਾ ਘਰ ਹੈ। ਜੋ ਪਹਿਲਾਂ ਹੀ ਉਸ ਨੇ ਹੀ ਪਹਿਲਾਂ ਇਹ ਰਾਜੀਨਾਮਾ ਕੀਤਾ ਸੀਗਾ ਵੀ ਜੇ ਤੈਨੂੰ ਕੋਈ ਓਬਜੈਕਸ਼ਨ ਆ ਤੇ ਮੰਨ ਲਓ ਤੂੰ ਕੋਰਟ ਦੇ ਵਿੱਚ ਗੁਰਦੇਵ ਸਿੰਘ ਨੂੰ ਕਿਹਾ ਕਰ, ਪਰ ਨਹੀਂ, ਮੈਂ ਫਿਰ ਵੀ ਕੀਤਾ। ਜਦੋਂ ਵੀ ਮੈਂ ਜਾਂਦੀ ਆ ਕੋਰਟ ਦੇ ਵਿੱਚ, ਮੰਨ ਲਓ ਥਾਣੇ, ਉਹ ਕਹਿੰਦੇ ਬੀਬੀ ਇਹ ਚੱਕ, ਮੈਂ ਨਹੀਂ ਇਸ ਆਰਡਰਾਂ ਨੂੰ ਮੰਨਦਾ, ਨਵੇਂ ਆਰਡਰ ਲੈ ਕੇ ਆ।
ਕੌਣ ਕਹਿੰਦਾ, ਚੌਂਕੀ ਇੰਚਾਰਜ?
ਨਹੀਂ, ਸੌਰੀ।
ਨਹੀਂ, ਉਹ ਅਦਾਲਤ ਦੇ ਹੁਕਮਾਂ ਨੂੰ ਕਹਿੰਦਾ?
ਹਾਂਜੀ, ਕਹਿੰਦੇ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਨਵੇਂ ਲੈ ਕੇ ਆਓ। ਮੈਂ ਨਵੇਂ ਹਾਂਜੀ, ਟਾਂਡਾ ਪੁਲਿਸ ਚੌਂਕੀ ਇੰਚਾਰਜ ਨੇ ਵੀ।
ਟਾਂਡਾ ਪੁਲਿਸ ਕਹਿੰਦੀ?
ਆਰਡਰਾਂ ਦੀ ਕਾਪੀ ਅਸੀਂ ਲੈ ਕੇ ਵੀ ਗਏ ਸੀਗੇ ਖੁਦ ਡੀਐਸਪੀ ਸਾਹਿਬ ਕੋਲ। ਅਸੀਂ ਜਦੋਂ ਉਹਨਾਂ ਨੂੰ ਡਾਕੂਮੈਂਟ ਦਿਖਾਉਂਦੇ ਆ ਤਾਂ ਉਹ ਕਹਿੰਦੇ ਆ ਕਿ ਇਹ ਜਿਹੜੇ ਕਾਨੂੰਨੀ ਹੁਕਮ ਆ, ਡਾਕੂਮੈਂਟ ਆ, ਅਸੀਂ ਆਪਣੇ ਰੀਡਰਾਂ ਕੋਲ ਪੜ੍ਹਾਵਾਂਗੇ, ਉਹਨਾਂ ਨੂੰ ਜੋ ਸਹੀ ਲੱਗਿਆ ਉਹ ਕਾਰਵਾਈ ਕਰਨਗੇ, ਪਰ ਉਸ ਤੋਂ ਬਾਅਦ ਜੀ ਕੋਈ ਸੁਣਵਾਈ ਨਹੀਂ ਹੁੰਦੀ।
ਫਿਰ ਉਹ ਤੋਂ ਬਾਅਦ
ਕੀ ਲਿਖਿਆ ਹੋਇਆ ਉਹਨਾਂ ਆਰਡਰਾਂ ਦੇ ਵਿੱਚ?
ਉਹਨਾਂ ਆਰਡਰਾਂ ਤੇ ਇਹ ਲਿਖਿਆ ਗਿਆ ਹੈ ਕਿ ਇਸ ਘਰ ਦੇ ਵਿੱਚ ਮੈਂ, ਮੇਰੀ ਭੈਣ ਤੇ ਮੇਰੀ ਮੰਮੀ ਰਹਿ ਸਕਦੇ ਆ ਤੇ ਗੁਰਦੇਵ ਸਿੰਘ ਨੂੰ ਜਿਸ ਏਰੀਆ 'ਚ ਅਸੀਂ ਰਹਾਂਗੇ, ਉਸ ਦੇ ਇੱਕ ਪਾਰਟਿਕੂਲਰ ਪੈਰਾਮੀਟਰ ਦੇ ਅੰਦਰ ਤੱਕ ਉਹ ਬੰਦਾ ਨਹੀਂ ਆ ਸਕਦਾ। ਮੇਰੇ ਕੋਲ ਉਸ ਚੀਜ਼ ਦੇ ਡਾਕੂਮੈਂਟਾਂ ਦੇ ਪ੍ਰੂਫ ਵੀ ਹੈਗੇ ਆ। ਉਹ ਬੰਦਾ ਹਰ ਵਾਰ ਘਰੇ ਆਉਂਦਾ ਆ, ਘਰੇ ਆਉਂਦਾ ਆ, ਘਰੇ ਆਉਣ ਤੋਂ ਬਾਅਦ ਉਹ ਭੰਨ ਤੋੜ ਕਰਦਾ ਆ, ਕੰਧ ਟੱਪ ਕੇ ਆਉਂਦਾ, ਲੋਕਾਂ ਨੂੰ ਲੈ ਕੇ ਆਉਂਦਾ ਆ। ਉਹ ਅਣਪਛਾਤੇ ਲੋਕੀ ਆਉਂਦੇ ਆ, ਤੇਜ਼ਧਾਰ ਹਥਿਆਰਾਂ ਨਾਲ ਆਉਂਦੇ ਆ। ਸਾਨੂੰ ਬਹੁਤ ਜ਼ਿਆਦਾ ਇਸ ਚੀਜ਼ ਤੋਂ ਖਤਰਾ ਆ। ਨਾ ਹੀ ਕੋਈ ਪੁਲਿਸ।
ਸੀਸੀਟੀਵੀ ਵਗੈਰਾ ਵੀ ਹੈਗੀ ਘਰ 'ਚ ਲੱਗੀ?
ਇਸੇ ਨੇ ਲਵਾਈ ਆ।
ਸੀਸੀਟੀਵੀ ਕੈਮਰਾ ਜੀ ਹੈਗੇ ਆ ਜੀ, ਉਹ ਤੋੜ ਕੇ ਚਲੇ ਜਾਂਦੇ ਆ। ਮੈਂ ਹਰ ਵਾਰ ਰਿਪੇਅਰ ਕਰਵਾਉਣਾ, ਹਰ ਵਾਰ ਤੋੜ ਕੇ ਚਲੇ ਜਾਂਦੇ ਆ।
ਤੁਸੀਂ ਮੈਰਿਡ ਹੋ ਤੇ ਭੈਣ ਭਰਾ ਦੋਵੇਂ?
ਹਾਂਜੀ।
ਹਾਂਜੀ, ਮੈਂ ਮੈਰਿਡ।
ਇੱਕ ਸਰ ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ, ਜਦੋਂ ਇਹ ਆਉਂਦਾ ਰਿਹਾ ਕੰਧ ਟੱਪ ਕੇ, ਮੇਰੇ ਕੋਲ ਪੁਲਿਸ ਇਹ ਕਹਿੰਦੀ ਸੀ ਤੂੰ ਕੋਈ ਪ੍ਰੂਫ ਲੈ ਕੇ ਆ।
ਕੀ ਮੰਗ ਕਰਦੇ ਹੋ?
ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ। ਮੈਂ ਬੜੀ ਮੁਸ਼ਕਲ ਦੇ ਨਾਲ ਸੀਸੀਟੀਵੀ ਕੈਮਰੇ ਲਵਾਏ। ਇਹ ਜਦੋਂ ਵੀ ਘਰ ਵੜਦਾ ਪਹਿਲਾਂ ਮੇਰੇ ਕੈਮਰੇ ਤੋੜਦਾ, ਉਸ ਤੋਂ ਬਾਅਦ ਵਿੱਚ ਜੋ ਵੀ ਸਮਾਨ ਉੱਥੋਂ ਉਹ ਚੱਕ ਕੇ ਲੈ ਜਾਂਦਾ। ਉਸ ਤੋਂ ਬਾਅਦ ਇਹਨੇ ਵਿੱਚ ਵਿੱਚ ਇਹਨੇ ਕੀ ਕੀਤਾ, 1.5 ਲੱਖ ਰੁਪਇਆ ਕੋਈ ਬਿਸ਼ਨੋਈ ਗਰੁੱਪ ਦਾ ਬੰਦਾ ਸੀਗਾ, ਉਹਨੂੰ ਇਹਨੇ ਪੈਸੇ ਦਿੱਤੇ ਆ। ਉਹਨੇ ਮੈਨੂੰ ਕਾਲ ਕੀਤੀ ਆ, WhatsApp 'ਤੇ ਸਾਡੀਆਂ ਫੋਟੋਆਂ ਭੇਜੀਆਂ, ਮੰਨ ਲਓ ਮੈਨੂੰ ਖਤਮ, ਮੇਰੇ ਦੇਰ ਆ, ਉਹਨੂੰ ਖਤਮ ਕਰਨੇ ਲਈ। ਤੇ ਉਸ ਤੋਂ ਬਾਅਦ 'ਚੋਂ ਮੈਨੂੰ ਕਾਲ ਕਰਕੇ ਕੀ ਕਹਿ ਰਿਹਾ ਵੀ ਬੀਬੀ ਤੂੰ ਮੈਨੂੰ 50,000 ਰੁਪਇਆ ਦੇ ਦੇ, ਇਸ ਬੰਦੇ ਦੀਆਂ ਅਸੀਂ ਲੱਤਾਂ ਤੋੜ ਦਾਂਗੇ। ਮੈਂ ਕਿਹਾ ਮੇਰੇ ਕੋਲ 1 ਰੁਪਈਆ ਵੀ ਨਹੀਂ ਆ, ਮੈਂ ਕਿੱਥੋਂ ਪੈਸੇ ਦੇਣੇ ਆ? ਉਹ ਵੀ ਮੈਂ ਕੰਪਲੇਂਟ ਕੀਤੀ, ਚੌਂਕੀ ਇੰਚਾਰਜ ਨੇ, ਮੰਨ ਲਓ SHO ਸਾਹਿਬ ਨੇ ਉਹ ਬੰਦੇ ਨੂੰ ਫੜ ਕੇ ਲਿਆਂਦਾ।
ਕੌਣ ਹੈ ਚੌਕੀ ਇੰਚਾਰਜ?
ਰਜੇਸ਼ ਸੀ ਉਸ ਟਾਈਮ।
ਹੁਣ ਕੌਣ ਹੈ ਜੀ?
ਹੁਣ ਰਾਜਵਿੰਦਰ ਸਿੰਘ ਹੈ।
ਤੇ ਉਹ ਵੀ ਨਹੀਂ ਸੁਣਦਾ?
ਨਹੀਂ, ਉਹ ਤਾਂ ਬਿਲਕੁਲ ਹੀ ਨਹੀਂ ਹੈ। ਉਹ ਮੈਟਰ ਤੁਹਾਨੂੰ ਉਹ ਮੇਰੇ ਦੇਰ ਵੀ ਜੋ ਮੇਰੀ ਹੈਲਪ ਕਰਦੇ ਆ, ਔਰ ਉਹਨਾਂ ਨੇ ਇੰਨਾ ਗਲਤ ਵਿਵਹਾਰ ਇਹਨਾਂ ਨਾਲ ਕੀਤਾ। ਗੁਰਦੁਆਰੇ ਦੇ ਕਮੇਟੀ ਮੈਂਬਰ ਆ, ਕਿਸੇ ਕਮੇਟੀ ਗੁਰਦੁਆਰੇ ਦੇ ਕਿਸੇ ਕੰਮ ਕਰਨ ਕੇ ਗਏ ਸੀ ਔਰ ਇਹਨਾਂ ਨੂੰ ਚੌਂਕੀ ਦੇ ਵਿੱਚ ਇਹ ਗੱਲ ਕਹੇ ਗੈਟ ਆਊਟ, ਚੌਂਕੀ ਚੋਂ ਬਾਹਰ ਹੋ ਜਾ। ਅਸੀਂ ਉਹਦੇ ਵੀ ਖਿਲਾਫ ਇੱਥੇ ਐਪਲੀਕੇਸ਼ਨ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਪੁਲਿਸ ਸਾਡੀ ਕਿਉਂ ਨਹੀਂ ਸੁਣਾਈ ਕਰ ਰਹੀ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਆ। ਉਹ ਜਿਹੜਾ ਬੰਦਾ ਬਿਸ਼ਨੋਈ ਗਰੁੱਪ ਦਾ ਬੰਦਾ ਆ, ਉਹ ਹੀ ਨਹੀਂ ਫੜ ਕੇ ਕਿਉਂ ਛੱਡ ਦਿੱਤਾ?
ਜਿਹੜਾ ਧਮਕੀਆਂ ਦਿੰਦਾ ਤੁਹਾਨੂੰ?
ਹਾਂਜੀ,
ਹਾਂਜੀ।
ਉਹਨੇ ਦੱਸਿਆ ਧਮਕੀਆਂ ਦੇਣ ਵਾਲੇ ਨੇ ਕਿਹਾ ਕਿ ਮੈਂ ਬਿਸ਼ਨੋਈ ਗਰੁੱਪ ਦਾ?
ਉਸ ਨੂੰ ਫੜੋ। ਹਾਂਜੀ।
ਹਾਂਜੀ, ਉਹਨੇ ਮੈਨੂੰ ਖੁਦ, ਮੇਰੇ ਕੋਲ ਰਿਕਾਰਡਿੰਗ ਆ, ਵੀਡੀਓ ਆ।
ਵੀਡੀਓ ਹੈਗੀ, ਆਡੀਓ ਹੈਗੀ। ਠੀਕ ਹੈ। ਗੁਰਦੇਵ ਸਿੰਘ ਜੀ, ਤੁਹਾਡੀ ਘਰ ਵਾਲੀ ਸੁਖਜੀਤ ਕੌਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਮੀਡੀਆ ਦੇ ਵਿੱਚ ਆ ਕੇ, ਉਹਨੇ ਤੁਹਾਡੇ ਤੇ ਦੋਸ਼ ਲਾਏ ਆ ਕਿ ਤੁਸੀਂ ਘਰ ਦੇ ਵਿੱਚ ਆ ਕੇ ਸਮਾਨ ਦੀ ਤੋੜ ਭੰਨ ਕਰਦੇ ਹੋ, ਕੁੱਟਮਾਰ ਕਰਦੇ ਹੋ।
ਜੀ।
ਕੀ ਮਾਮਲਾ ਹੈ ਜੀ ਇਹ ਪੂਰਾ?
ਸਰ ਜੀ, ਮੇਰੀ ਬੇਨਤੀ ਹੈ ਕਿ ਮੇਰੀ ਘਰ, ਮੈਂ ਫੌਜ 'ਚ ਨੌਕਰੀ ਕਰਦਾ ਸੀਗਾ। ਮੇਰੀ ਘਰ ਵਾਲੀ 2009 ਤੋਂ ਮੈਨੂੰ ਛੱਡ ਕੇ ਮੇਰੇ ਭਰਾ ਮਨਜੀਤ ਸਿੰਘ ਦੇ ਨਾਲ ਲਾਪਤਾ, ਉੱਥੋਂ ਨਿਕਲ ਕੇ ਘਰੋਂ ਛੱਡ ਕੇ ਚਲ ਗਈ, ਦੌੜ ਗਈ। ਇਹਨਾਂ ਦੇ ਨਜਾਇਜ਼, ਉਦੋਂ ਦੇ ਨਜਾਇਜ਼ ਸੰਬੰਧ ਆ। ਜਦੋਂ ਮੈਨੂੰ ਪਤਾ ਲੱਗਾ, ਇਹ ਮੇਰਾ ਘਰ ਛੱਡ ਦਿੱਤਾ। ਠੀਕ ਆ ਜੀ। ਤੇ ਇਹਨਾਂ ਨੇ 2016 ਦੇ ਵਿੱਚ ਆ ਕੇ ਮੇਰੇ ਘਰ ਦੇ ਤਾਲੇ ਤੋੜ ਕੇ ਅੰਦਰ ਵੜ ਕੇ ਕਬਜ਼ਾ ਕਰ ਲਿਆ। ਹੁਣ ਪ੍ਰੋਬਲਮ ਇਹ ਆ ਵੀ ਮੇਰਾ ਜਿਹੜਾ ਘਰ ਆ, ਇਹਨੂੰ ਇਹਨੀ ਗੇਟ ਨੂੰ ਮੇਰੇ ਨੂੰ ਬਿਲਡ ਕੀਤਾ ਹੋਇਆ। ਜਿਹੜੀ ਸਾਡੇ ਨਾਲ ਮੇਰੇ ਭਰਾ ਦਾ ਘਰ ਆ, ਜਿਹੜੇ ਇਹਦੇ ਨਾਲ ਰਹਿੰਦਾ, ਉਹਦੇ ਘਰ ਇਹ ਰਹਿੰਦੀ ਆ। ਵਿਚਾਲੇ ਕੰਧ ਤੋੜ ਕੇ ਇਹਨਾਂ ਨੇ ਰਸਤਾ ਬਣਾਇਆ ਹੋਇਆ। ਮੇਰੇ ਘਰ 'ਚ ਪਸ਼ੂ ਬੱਝੇ ਹੋਏ ਆ। ਰਜਿਸਟਰੀ ਮੇਰੇ ਸਭ ਕੁਝ ਮੇਰੇ ਨਾਂ ਤੇ ਆ। ਕੋਰਟ ਨੇ 2000 ਖਰਚਾ ਲਾਇਆ ਸੀ, ਇਹਨੂੰ ਮੇਰੇ ਨਾਲ ਰਹਿਣ ਦਾ ਆਰਡਰ ਕੀਤਾ ਸੀ। ਆਰਡਰ ਮੇਰੇ ਕੋਲ ਹੈ, ਇਸ ਦੇ ਕੋਲ ਵੀ ਹੈ। ਤੇ ਇਹ ਕਹਿੰਦੀ ਆ ਵੀ ਗੁਰਦੇਵ ਸਿੰਘ ਬਿਲਕੁਲ ਘਰ ਨਹੀਂ ਵੜੇਗਾ। ਜੇ ਆਰਡਰ ਗਲਤ ਹੋਵੇ ਤਾਂ ਮੈਂ ਝੂਠਾ। ਜੋ ਮੈਂ ਕਹਿ ਰਿਹਾ, ਆਰਡਰ ਇਹ ਹੈ, ਇਹ ਮੇਰੇ ਨਾਲ ਰਹਿਣ ਦਾ ਆਰਡਰ ਹੋਇਆ ਹੋਇਆ। ਇਹ ਭਰਾ ਦੇ ਨਾਲ ਰਹਿੰਦੀ ਹੈ ਤੇ ਮੈਨੂੰ ਘਰ ਨਹੀਂ ਵੜਨ ਦਿੰਦੀ।
ਮੈਂ 2023 ਚ ਰਿਟਾਇਰਮੈਂਟ ਆ ਗਿਆ, ਮੈਂ ਆਪਣੇ ਘਰ ਦੇ ਵਿੱਚ ਰਹਿਣਾ ਚਾਹੁੰਦਾ। ਹੁਣ ਮੈਂ ਕਿਰਾਏ ਤੇ ਹੁਸਿਆਰਪੁਰ ਰਹਿਣਾ।
ਇੱਕ ਇਹ ਕਹਿੰਦੇ ਕਿ ਤੁਸੀਂ ਦੂਜਾ ਵਿਆਹ ਕਰਾਇਆ ਕੋਈ ਹੋਰ?
ਬਿਲਕੁਲ ਝੂਠ ਹੈ। ਜਨਾਨੀ ਮੈਂ ਕੰਮ ਕਰਨ ਨੂੰ ਘਰ ਰੱਖੀ ਸੀ 2 ਮਹੀਨੇ ਵਾਸਤੇ, ਤਾਂ ਉਹ ਜਿੱਥੋਂ ਆਂਦੀ ਸੀ ਮੈਂ ਉੱਥੇ ਹੀ ਛੱਡਿਆ ਆ। ਮੇਰੀ ਉਹਦੇ ਨਾਲ ਕੋਈ ਐਲਬਮ ਹੋਵੇ, ਕੋਈ ਫੋਟੋ ਹੋਵੇ ਜਾਂ ਕੋਈ ਕੀ ਪਿੰਨ ਡਰਾਈਵ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ। ਇਹ ਸ਼ਰੇਆਮ ਇਹ ਬੰਦੇ ਨੇ ਤਿੰਨ ਜਨਾਨੀਆਂ ਦਾ ਘਰ ਪਟਿਆ, ਆਪਣਾ ਹੀ ਜਨਾਨੀ ਘਰੋਂ ਕੱਢੀ ਹੋਈ ਆ ਭਰਾ ਨੇ, ਇਹਨੂੰ ਰੱਖਿਆ ਹੋਇਆ। ਇਸ ਦਾ ਪਿੰਡ ਦੇ ਗਵਾਹ ਵੀ ਆ ਇਸ ਚੀਜ਼ ਦੇ।
ਤੇ ਅੱਜ ਤੱਕ ਪੁਲਿਸ ਕੰਪਲੇਂਟਾਂ ਕਿੰਨੀਆਂ ਕੁ ਹੋਈਆਂ ਜੀ ਦੋਵਾਂ
ਘੱਟੋ ਘੱਟ 10 ਕੰਪਲੇਂਟਾਂ ਹੋਈਆਂ ਹੋਣਗੀਆਂ ਦੋਨਾਂ ਪਾਸਿਆਂ।
ਦੋਵਾਂ ਪਾਸਿਆਂ ਤੋਂ? ਕੀ ਗੱਲਬਾਤ ਕੀ ਨਿਬੇੜਦੀ ਹੈ ਜੀ?
ਉਹਦੇ ਵਿੱਚ ਪੁਲਿਸ ਇਹ ਕਹਿੰਦੀ ਆ ਵੀ ਤੁਸੀਂ ਇਹ ਤੁਹਾਡਾ ਘਰ ਆ, ਤੁਸੀਂ ਆਪਣੇ ਘਰ ਦੇ ਵਿੱਚ ਆਰਾਮ ਨਾਲ ਰਹੋ।
ਤੁਸੀਂ ਹੁਣ ਕੋਰਟ ਦੇ ਵਿੱਚ ਤਲਾਕ ਦਾ ਕੇਸ ਵੀ
ਮੈਂ ਕੋਰਟ ਦੇ ਵਿੱਚ ਤਲਾਕ ਦਾ ਕੇਸ ਕੀਤਾ ਹੋਇਆ, ਗਵਾਹੀਆਂ ਤੇ ਕੇਸ ਆਇਆ ਹੋਇਆ, ਤੇ ਮੈਨੂੰ ਕਿਰਪਾ ਕਰਕੇ ਤਲਾਕ ਸ਼੍ਰੀਮਾਨ ਅਦਾਲਤ ਜਿਹੜੀ ਆ ਤਲਾਕ ਦੇ ਦੇ ਦੇਗੀ, ਤਾਂ ਜੋ ਮੇਰਾ ਜੋ ਜ਼ਿੰਦਗੀ ਬਚੀ ਹੈ, ਮੇਰੀ 65 ਸਾਲ ਦੀ ਉਮਰ ਹੋ ਗਈ ਹੈ, ਬਾਕੀ ਮੇਰੀ ਜ਼ਿੰਦਗੀ ਜੋ ਹੈ ਮੈਂ ਘਰ ਦੇ ਵਿੱਚ ਆਪਣੀ ਕੱਟਾਂ।
ਤੁਸੀਂ ਕਿੰਨੇ ਭੈਣ ਭਰਾ ਹੋ ਜੀ?
ਅਸੀਂ ਚਾਰ ਭਰਾ, ਇੱਕ ਭੈਣ ਆ।
ਤੇ ਬਾਕੀਆਂ ਦੇ ਨਾਲ ਤੁਹਾਡੀ ਬੋਲਚਾਲ ਹੈਗੀ ਹੈ ਸਾਰਿਆਂ?
ਸਾਰਿਆਂ ਦੇ ਨਾਲ ਮੇਰੀ ਬੋਲਚਾਲ ਹੈ ਜੀ। ਇਸ ਭਰਾ ਦੀ ਤਾਂ ਇਸ ਜਨਾਨੀ ਦੀ ਸਾਡੀ ਕਿਸੇ ਦੇ ਨਾਲ ਬੋਲਚਾਲ ਨਹੀਂ। ਸਾਰਿਆਂ ਦੇ ਉੱਤੇ ਇਹਨੇ ਪਰਚੇ ਕੀਤੇ ਹੋਏ, ਕੇਸ ਪਾਏ ਹੋਏ ਆ, ਵਿੱਚੇ ਭੈਣਾਂ ਦੇ, ਵਿੱਚੇ ਭਰਾ ਦੇ। ਇੱਕ ਭੈਣ ਹੈ, ਉਹਦੇ ਤੇ ਵੀ ਕੇਸ ਪਾਇਆ ਹੈ।